ਖੇਲਾਂ ਨੂੰ ਪ੍ਰਮੋਟ ਕਰਨ ਲਈ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਥਾਵਾਂ ਤੇ ਸਟੇਡੀਅਮ ਖੋਲ੍ਹੇ ਜਾ ਰਹੇ ਨੇ, ਜਿਸ ਦੇ ਚੱਲਦੇ ਹੋਏ Mohali ਵਿਖੇ ਵੀ ਸਟੇਡੀਅਮ ਦੀ ਉਸਾਰੀ ਦਾ ਕੰਮ ਚਾਲੂ ਹੈ। ਇਸ ਮੌਕੇ ਵਿਧਾਇਕ ਕੁਲਵੰਤ ਸਿੰਘ ਵੱਲੋਂ ਸਟੇਡੀਅਮ ਦੀ ਉਸਾਰੀ ਦੇ ਕੰਮ ਦਾ ਜਾਇਜ਼ਾ ਲਿੱਤਾ ਗਿਆ।
ਇਹ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ ਕਿਸੇ ਸਰਕਾਰ ਨੇ ਇਹ ਸੋਚਿਆ ਹੋਵੇ ਵੀ ਸਾਡੇ ਬੱਚਿਆਂ ਨੂੰ ਖੇਡਣ ਦੇ ਲਈ ਸਟੇਡੀਅਮ ਜਿਹੜੇ ਚਾਹੀਦੇ ਤਾਂ ਕਿ ਚੰਗੇ ਪਾਸੇ ਉਹਨਾਂ ਦਾ ਧਿਆਨ ਲੱਗ ਸਕੇ, ਤੇ ਪੂਰੇ ਪੰਜਾਬ ਦੇ ਵਿੱਚ ਕੋਈ ਤੇਤੀ ਸੌ ਦੇ ਕਰੀਬ ਨੇ ਜਿਹੜੇ ਸਟੇਡੀਅਮ ਬਣ ਰਹੇ ਨੇ, ਜਿਹਦੇ ਵਿੱਚ ਬੱਤੀ ਸਟੇਡੀਅਮ ਮੇਰੇ ਆਪਣੇ ਹਲਕੇ Mohali ਦੇ ਵਿੱਚ ਬਣ ਰਹੇ ਨੇ।
ਜਿਹੜੇ ਤੁਸੀਂ
ਔਰ ਮੈਨੂੰ ਇਹ ਗੱਲ ਦੱਸਦੇ ਮਾਣ ਮਹਿਸੂਸ ਹੋ ਰਿਹਾ ਹੈ ਬਈ ਮੇਰਾ ਹਲਕਾ ਜਿਹੜਾ Mohali ਸਟੇਡੀਅਮ ਬਣਾਉਣ ਦੇ ਵਿੱਚ ਵੀ ਸਭ ਤੋਂ ਵੱਧ ਐਡਵਾਂਸ ਆ। ਜਿਹੜੀ ਪੂਰੇ ਪੰਜਾਬ ਦੇ ਵਿੱਚੋਂ ਸਪੀਡ ਆ ਸਟੇਡੀਅਮ ਬਣਨ ਦੀ, ਉਹ Mohali ਜ਼ਿਲ੍ਹੇ ਵਿੱਚ ਸਭ ਤੋਂ ਵੱਧ ਆ। ਉਸੇ ਤਹਿਤ ਅੱਜ ਮੈਂ ਇੱਥੇ ਆਇਆ ਹੋਇਆ ਪਿੰਡ ਸੈਦਪੁਰੇ ਦੇ ਵਿੱਚ। ਇੱਥੇ ਪੌਣੇ ਦੋ ਏਕੜ ਦੇ ਵਿੱਚ ਸਟੇਡੀਅਮ ਬਣ ਰਿਹਾ। ਪੰਚਾਇਤ ਨੇ ਜ਼ਮੀਨ ਦਿੱਤੀ ਆਪਣੇ ਬੱਚਿਆਂ ਵਾਸਤੇ। ਜਿਹੜੇ ਸਮਝਦਾਰ ਜਿਹੜੇ ਹੁੰਦੀਆਂ ਨੇ ਪੰਚਾਇਤਾਂ ਜਾਂ ਬੰਦੇ ਹੁੰਦੇ ਨੇ, ਉਹ ਇਹਨਾਂ ਕੰਮਾਂ ਵੱਲ ਧਿਆਨ ਰੱਖਦੇ ਨੇ, ਤੇ ਪੌਣੇ ਦੋ ਏਕੜ ਜ਼ਮੀਨ ਆ ਜਿਹੜੀ ਇਹ ਦਿੱਤੀ ਆ, ਔਰ ਪੌਣੇ ਦੋ ਏਕੜ ਜ਼ਮੀਨ ਇਹਨਾਂ ਨੇ ਦਿੱਤੀ ਆ, ਤੇ ਪਾਰਕਿੰਗ ਵਾਸਤੇ ਅਲੱਗ ਇੱਕ ਏਕੜ, ਯਾਨੀ ਪੌਣੇ ਤਿੰਨ ਏਕੜ ਦੇ ਕਰੀਬ ਸਟੇਡੀਅਮ ਨੂੰ ਜ਼ਮੀਨ ਦਿੱਤੀ ਆ।
ਜ਼ਮੀਨ ਤਾਂ ਪੌਣੇ ਤਿੰਨ ਕਿੱਲੇ ਹੋ ਜਾਂਦੇ ਜੀ।
ਔਰ ਇਹ ਸਟੇਡੀਅਮ ਪੈਂਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਬਣ ਰਿਹਾ ਹੈ। ਔਰ ਇਹਦੇ ਵਿੱਚ ਬਕਾਇਦਾ ਤੌਰ ਤੇ ਕਮਰਾ, ਉਹਦੇ ਨਾਲ ਤਿੰਨ ਮਤਲਬ ਟਾਇਲਟ ਨੇ, ਬਾਥਰੂਮ ਨੇ, ਤਿੰਨ ਟਾਇਲਟ, ਇੱਕ ਲੇਡੀਜ਼, ਇੱਕ ਜੈਂਟਸ ਤੇ ਇੱਕ ਹੈਂਡੀਕੈਪਡ ਵਾਸਤੇ ਵੀ ਧਿਆਨ ਰੱਖਿਆ ਗਿਆ, ਬਾਥਰੂਮ ਬਣਾਏ ਗਏ ਨੇ। ਔਰ ਮੇਰਾ ਖਿਆਲ ਹੈ ਵੀ ਇਹ ਜਿਹੜਾ ਸਟੇਡੀਅਮ ਆ, ਇਹ ਛੇ ਮਹੀਨੇ ਦੇ ਵਿੱਚ ਵਿੱਚ ਬਣ ਕੇ ਤਿਆਰ ਹੋ ਜਾਊਗਾ, ਤੇ ਇੱਥੇ ਮੇਰਾ ਖਿਆਲ ਹੈ ਵੀ ਪਿੰਡ ਦੇ ਤੇ ਇਲਾਕੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਵੀ ਜਿਹੜੇ ਖੇਡਣਗੇ।